ਸਾਡੇ ਮਸੀਹ ਕੌਮ ਦੇ ਕਰਕੇ ਹੀ ਕਿ ਸਾਨੂੰ ਚਰਚ ਲਾਉਣ ਤੋਂ ਮਨਾ ਕਰਦੇ ਆ। ਇਸ ਤਿੰਨ ਚਾਰ ਨਿਹੰਗ ਆਏ ਆ, ਗਲੀਆਂ 'ਚ ਨੰਗੀਆਂ ਤਲਵਾਰਾਂ ਚੱਲੀਆਂ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਵੀ। ਅਸੀਂ ਇੱਥੋਂ ਤੱਕ ਕਿ ਦਰਖਾਸਤ ਦੇਣ ਗਏ, ਉੱਥੇ ਸਾਨੂੰ ਕੋਈ ਕ- ਉੱਥੇ ਪੁਲਿਸ ਵਾਲਾ ਨਹੀਂ ਮਿਲਿਆ। ਡਾਟ ਕਟਾਉਣ ਗਏ, ਕੋਈ ਨਹੀਂ ਸਾਨੂੰ ਉੱਥੇ ਮਿਲਿਆ ਵੀ।
ਉਹ ਆਂਦਾ, ਬਾਬਾ ਜੀ ਛੇਤੀ ਕਰੋ, ਗੱਡੀ ਪਰੇ ਕਰੋ, ਮੈਂ ਜਾਣਾ ਜਲਦੀ ਕੰਮ ਤੇ। ਤੇ ਉਹ ਆਂਦਾ ਵੀ ਤੈਨੂੰ ਛੇਤੀ, ਅਸੀਂ ਗੱਡੀ ਨਹੀਂ ਪਰੇ ਕਰਨੀ।
ਕਿਹਨਾਂ ਨੇ ਕਿਹਾ?
ਨਿਹੰਗ ਹੋਣਾ ਨੇ ਕਿਹਾ ਵੀ ਅਸੀਂ ਗੱਡੀ ਨਹੀਂ ਪਰੇ ਕਰਨੀ ਤੇ ਤੈਨੂੰ ਜਲਦੀ ਤੇ ਲੈ ਜਾ। ਉਹ ਆਂਦਾ, ਮੈਂ ਦੀ ਜਾਣਾ, ਮੇਨ ਸੜਕ ਹੈ, ਕਿੱਧਰ ਦੀ ਜਾਣਾ? ਇਸੇ ਗੱਲ ਤੋਂ ਸਾਰੀ ਲੜਾਈ ਹੋ ਗਈ। ਇਹਦਾ ਉਹਨਾਂ ਦੋਵਾਂ ਭਰਾਵਾਂ ਨੂੰ ਲੱਗੀਆਂ, ਇੱਕ ਤੇ ਬਾਂਹ ਵੱਢੀ ਗਈ, ਇੱਕ ਦੀ ਛਾਤੀ ਤੇ ਇੱਥੇ ਮਾਰੀ ਕਿਰਪਾਨ।
ਨਿਹੰਗ ਸਿੰਘਾਂ ਤੇ ਇੱਕ PASTOR ਨੇ ਲਗਾਏ ਗੰਭੀਰ ਆਰੋਪ, ਕਿਹਾ ਕਿ ਧਰਮ ਪ੍ਰਚਾਰ ਨੂੰ ਲੈ ਕੇ ਮੇਰੇ ਤੇ ਕੀਤਾ ਗਿਆ ਹਮਲਾ। ਤੁਹਾਨੂੰ ਦੱਸਦੇ ਕਿ PASTOR Gurjeet Singh Rinku ਨੇ ਦੱਸਿਆ ਕਿ ਨਿਹੰਗ ਸਿੰਘਾਂ ਦੇ ਵੱਲੋਂ ਕਿਰਪਾਨਾਂ ਦੇ ਨਾਲ ਉਹਨਾਂ ਤੇ ਅਤੇ ਉਹਨਾਂ ਦੇ ਭਰਾ ਤੇ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਦੋਵੇਂ ਜਾਣੇ ਜ਼ਖਮੀ ਹੋ ਗਏ ਨੇ ਤੇ ਹਸਪਤਾਲ ਦੇ ਵਿੱਚ ਭਰਤੀ ਨੇ। ਤੇ ਉਧਰ ਪੁਲਿਸ ਅਤੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹ ਝਗੜਾ ਧਰਮ ਪ੍ਰਚਾਰ ਨੂੰ ਲੈ ਕੇ ਨਹੀਂ, ਸਗੋਂ ਗਲੀ ਦੇ ਵਿੱਚ ਗੱਡੀ ਖੜਨ ਕਰਕੇ ਇਹ ਝਗੜਾ ਹੋਇਆ ਹੈ। ਤੇ ਮੌਕੇ ਦੇ ਚਸ਼ਮਦੀਦ ਲੋਕਾਂ ਨੇ ਦੱਸਿਆ ਕਿ ਗੱਡੀਆਂ ਨੂੰ ਲੈ ਕੇ ਆਪਸ ਦੇ ਵਿੱਚ ਨਿਹੰਗ ਸਿੰਘਾਂ ਅਤੇ PASTOR ਦੀ ਲੜਾਈ ਹੋਈ ਸੀ।
ਮੈਂ PASTOR Gurjeet ਆ ਮੰਦਰ ਵਾਲੇ ਪਲਾਟ ਸ਼ਿਵਾਜੀ ਕੋਲ ਸੇਵਾ ਕਰਦਾ ਦਸ ਸਾਲ ਤੋਂ, ਔਰ ਉਹਨਾਂ ਨੇ ਅੱਗੇ ਪਹਿਲਾਂ ਵੀ ਮੈਨੂੰ ਧਮਕੀਆਂ ਦਿੱਤੀਆਂ ਸੀ CHURCH ਬੰਦ ਕਰਨ ਦੇ ਲਈ, ਸੇਵਾ ਬੰਦ ਕਰਨ ਦੇ ਲਈ। ਔਰ ਕੱਲ ਮੈਂ ਬਸ ਮੇਰੇ ਭਰਾ ਦੇ ਨਾਲ ਉਹ- ਉਹਨਾਂ ਨੇ ਆਪਣੀ ਗੱਡੀ ਲਾਈ ਸੀ, ਭਰਾ ਨਾਲ ਮਾੜੀ ਮੋਟੀ ਬਹਿਸ ਹੋਈ, ਮੈਂ ਆਪਣੇ ਭਰਾ ਨੂੰ ਲੈਣ ਗਿਆ ਔਰ ਉਹਨੇ ਉਸੇ ਕਰਕੇ, ਉਹਨਾਂ ਨੇ ਸੇਵਾ ਦੇ ਕਰਕੇ ਮੇਰੇ ਤਲਵਾਰਾਂ ਮਾਰੀਆਂ ਨੇ, ਤਾਂ ਕਿ ਇਹ ਬੰਦਾ ਇੱਥੇ ਸੇਵਾ ਕਰਦਾ ਵਾ, ਕਹਿੰਦੇ ਤੂੰ ਇੱਥੇ CHURCH ਨਹੀਂ ਲਾਉਣਾ, ਤੂੰ ਛੱਡ ਕੇ ਚੱਲ ਜਾ ਇਲਾਕਾ, ਸੇਵਾ ਬੰਦ ਕਰ ਦੇ।
ਕਿੰਨੇ ਬੰਦੇ ਆਏ ਸੀ ਉਹ?
ਛੇ ਸੱਤ ਜਣੇ।
ਪਹਿਲਾਂ ਵੀ ਕੋਈ ਰੰਜਿਸ਼ ਹੈਗੀ ਤੁਹਾਡੀ ਕੋਈ ਉਹਨਾਂ ਕੋਲ ਕੀ?
ਰੰਜਿਸ਼ ਕੋਈ ਨਹੀਂ, ਇਸੇ ਕਰਕੇ ਸੇਵਾ ਕਰਕੇ ਹੀ ਕਹਿੰਦੇ ਤੁਸੀਂ ਸੇਵਾ ਬੰਦ ਕਰ ਦਿਓ।
ਤੇ ਇੱਥੇ ਮੁੰਡੇ ਨੇ ਗੱਡੀ ਲਿਆ ਕੇ ਖਿਲਾਰੀ ਆ ਲੰਘਣ ਵਾਸਤੇ, ਤੇ ਨਿਹੰਗ ਦੀ ਗੱਡੀ ਉੱਥੇ ਖਲੋਤੀ, ਨਿਹੰਗ ਉਹਨਾਂ ਨਾਲ ਲੜਨ ਡਿਆ ਪਹਿਲੇ। ਤੇ ਫਿਰ ਮੁੜ ਕੇ ਉਹਨੂੰ ਆਂਦਾ ਵੀ, ਉਹ ਆਂਦਾ, ਬਾਬਾ ਜੀ ਛੇਤੀ ਕਰੋ, ਗੱਡੀ ਪਰੇ ਕਰੋ, ਮੈਂ ਜਾਣਾ ਜਲਦੀ ਕੰਮ ਤੇ। ਤੇ ਉਹ ਆਂਦਾ ਵੀ ਤੈਨੂੰ ਛੇਤੀ, ਅਸੀਂ ਗੱਡੀ ਨਹੀਂ ਪਰੇ ਕਰਨੀ।
ਕਿਹਨਾਂ ਨੇ ਕਿਹਾ?
ਨਿਹੰਗ ਹੋਣਾ ਨੇ ਕਿਹਾ ਵੀ ਅਸੀਂ ਗੱਡੀ ਨਹੀਂ ਪਰੇ ਕਰਨੀ ਤੇ ਤੈਨੂੰ ਜਲਦੀ ਤੇ ਲੈ ਜਾ। ਉਹ ਆਂਦਾ, ਮੈਂ ਦੀ ਜਾਣਾ, ਮੇਨ ਸੜਕ ਹੈ, ਕਿੱਧਰ ਦੀ ਜਾਣਾ? ਇਸੇ ਗੱਲ ਤੋਂ ਸਾਰੀ ਲੜਾਈ ਹੋ ਗਈ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ?
ਇਹਦਾ ਉਹਨਾਂ ਦੋਵਾਂ ਭਰਾਵਾਂ ਨੂੰ ਲੱਗੀਆਂ, ਇੱਕ ਤੇ ਬਾਂਹ ਵੱਢੀ ਗਈ, ਇੱਕ ਦੀ ਛਾਤੀ ਤੇ ਇੱਥੇ ਮਾਰੀ ਕਿਰਪਾਨ।
ਨਾਮ ਤੁਹਾਡਾ ਤੇ?
ਦਲਜੀਤ ਕੌਰ।
ਕੀ ਲੱਗਦਾ ਤੁਹਾਡੇ?
ਮੈਂ ਇਹਨਾਂ ਦੀ ਵਾਈਫ ਆ।
ਆ ਕੀ ਗੱਲ ਹੋਈ ਹੈ?
ਬਸ ਜੀ ਇਦਾਂ ਹੀ, ਬਸ ਸਾਡੇ ਮਸੀਹ ਕੌਮ ਦੇ ਕਰਕੇ ਹੀ ਕਿ ਸਾਨੂੰ ਚਰਚ ਲਾਉਣ ਤੋਂ ਮਨਾ ਕਰਦੇ ਆ। ਇਸ ਤਿੰਨ ਚਾਰ ਨਿਹੰਗ ਆਏ ਆ, ਗਲੀਆਂ 'ਚ ਨੰਗੀਆਂ ਤਲਵਾਰਾਂ ਚੱਲੀਆਂ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਵੀ। ਅਸੀਂ ਇੱਥੋਂ ਤੱਕ ਕਿ ਦਰਖਾਸਤ ਦੇਣ ਗਏ, ਉੱਥੇ ਸਾਨੂੰ ਕੋਈ ਕ- ਉੱਥੇ ਪੁਲਿਸ ਵਾਲਾ ਨਹੀਂ ਮਿਲਿਆ। ਡਾਟ ਕਟਾਉਣ ਗਏ, ਕੋਈ ਨਹੀਂ ਸਾਨੂੰ ਉੱਥੇ ਮਿਲਿਆ ਵੀ। ਤੇ ਹੁਣ ਜੇ ਅਸੀਂ ਇੱਥੇ ਆਏ ਤੇ ਇੱਥੋਂ ਰੈਫਰ ਕਰਨ ਲੱਗੇ ਆ, ਤੇ ਗੁਰੂ ਨਾਨਕ ਹਸਪੀਟਲ ਉੱਥੋਂ ਵੀ ਮੇਰੇ ਬ- ਛੋਟੇ ਭਰਾ ਨੂੰ ਵੀ ਸੱਟਾਂ ਲੱਗੀਆਂ, ਉੱਥੋਂ ਵੀ ਜਵਾਬ ਦੇਤਾ ਆ ਕਿ ਚੰਡੀਗੜ੍ਹ ਲੈ ਕੇ ਜਾਓ। ਤੇ ਦੱਸੋ ਕਿੱਥੇ ਸਾਡਾ ਇਨਸਾਫ ਹੈ? ਕਿਤੇ ਕੋਈ ਕਾਰਵਾਈ ਨਹੀਂ ਹੁੰਦੀ ਵੀ ਸਾਡੀ।
ਦੇਖੋ, ਕਈ ਵਾਇਰਲ ਵੀਡੀਓਜ਼ ਵੀ ਜਾ ਰਹੀਆਂ ਨੇ ਜਿਹਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿ ਇਹ ਦੋਨੋਂ ਬੰਦਿਆਂ ਦੀ ਝੜਪ ਕੋਈ ਧਰਮ ਪ੍ਰਚਾਰ ਨੂੰ ਲੈ ਕੇ ਹੋ ਰਹੀ ਹੈ। ਇਹ ਜਿੱਥੇ ਅਸੀਂ ਖੜੇ ਹਾਂ, ਇੱਥੇ ਹੀ ਅ, ਵਾਕਿਆ ਹੈਗਾ ਤੇ ਇੱਥੇ ਤੁਸੀਂ ਦੇਖ ਰਹੇ ਹੈਗੇ ਹੋ ਕਿ ਭੀੜੀਆਂ ਗਲੀਆਂ ਨੇ। ਇੱਕ ਸਾਈਡ ਤੋਂ ਜਦ ਇੱਕ ਮੋਟਰਸਾਈਕਲ ਰਿਕਸ਼ਾ ਤੇ ਦੂਜੀ ਸਾਈਡ ਤੋਂ ਜਦ ਇੱਕ ਸਡਾਨ ਗੱਡੀ ਆਈ ਤੇ ਉਹ ਦੋਨੋਂ ਆਪਸ 'ਚ ਭਿੜ ਗਈਆਂ। ਇਸ ਨੂੰ ਲੈ ਕੇ ਇਹਨਾਂ ਦੀ ਇੱਥੇ ਲੜਾਈ ਝਗੜਾ ਹੋਇਆ।
ਕਹਿ ਰਹੇ ਹੋ ਕਿ ਪ੍ਰਚਾਰ ਪ੍ਰਚੂਰ ਕਰਕੇ ਇਹਨੂੰ ਲੈ ਕੇ ਹੋਇਆ ਜੀ?
ਮੈਂ ਸਾਰੇ ਨਾਗਰਿਕਾਂ ਤੇ ਮੀਡੀਆ ਨੂੰ ਬੇਨਤੀ ਕਰਦੀ ਹਾਂ ਕਿ ਆਪਣੀ ਰਿਸਪੌਂਸਿਬਿਲਿਟੀ ਨਿਭਾਉਂਦੇ ਹੋਏ ਅ, ਇਹਦਾ ਜਿਹੜਾ ਟਰੂਥ ਹੈਗਾ ਇਸ ਇਨਸੀਡੈਂਟ ਦਾ, ਉਹਨੂੰ ਦਰਸਾਉਣ। ਇਹ ਜਿਵੇਂ ਅਸੀਂ ਜਿੱਥੇ ਅਸੀਂ ਖੜੇ ਹੈਗੇ ਆ, ਇੱਥੇ ਹੀ ਲਾਂਘੇ ਨੂੰ ਲੈ ਕੇ ਇੱਥੇ ਲੜਾਈ ਝਗੜਾ ਹੋਇਆ। ਇਹਦੇ ਵਿੱਚ ਧਰਮ ਪ੍ਰਚਾਰ ਵਾਲਾ ਐਂਗਲ ਕੋਈ ਨਹੀਂ ਹੈ। ਇੱਥੇ ਪੁਲਿਸ ਪਾਰਟੀ ਮੌਕੇ ਤੇ ਹੈ, ਜਿਹੜੇ ਆਂਢੀ ਗੁਆਂਢੀ ਵੀ ਨੇ ਉਹਨਾਂ ਤੋਂ ਸਾਰਿਆਂ ਦੀ ਤਸਦੀਕ ਕੀਤੀ ਗਈ ਹੈ ਤੇ ਅਸੀਂ ਸੀਸੀਟੀਵੀ ਫੁਟੇਜ ਵੀ ਖੰਗਾਲ ਕੇ ਇਹਦੀ ਜੜ ਤੱਕ ਪਹੁੰਚਾਂਗੇ।
ਮੈਡਮ, ਮਤਲਬ ਕਿ ਨਾਮ ਉਹ ਨਿਹੰਗ ਸਿੰਘ ਜੀ ਨਾਮ ਉਹ ਦਰਖਾਸਤ ਦੇ ਕੇ ਆਏ ਪਹਿਲੇ ਆਪਣੇ ਜਾ ਕੇ ਥਾਣੇ?
ਉਹ ਸਾਰਾ ਜੀ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ। ਅਜੇ ਪੁਲਿਸ ਪਾਰਟੀ ਮੌਕੇ ਤੇ ਹੈ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਆਪਾਂ ਕਰਾਂਗੇ।
ਕਿੰਨੇ ਬੰਦਿਆਂ ਦੇ ਜ਼ਖਮੀ ਹੋਏ?
ਅਜੇ ਫਿਲਹਾਲ ਇੱਕ ਦੀ ਸਾਨੂੰ ਇੰਟੀਮੇਸ਼ਨ ਆਈ ਹੈ।
ਕਹਿੰਦੇ ਕਿ ਨਾਮ ਇੱਕ ਦੋ ਬੰਦਿਆਂ ਦੇ ਜ਼ਖਮੀ ਹੋਏ, ਇੱਕ ਨੂੰ ਅਮਨਦੀਪ ਰੈਫਰ ਕੀਤਾ ਗਿਆ ਤੇ ਇੱਕ ਸੁਨਾਮੀ।
ਅਜੇ ਅਸੀਂ ਮੌਕਾ ਦੇਖਣ ਆਏ ਹਾਂ, ਉਹ ਤੋਂ ਬਾਅਦ ਅਸੀਂ ਹਸਪੀਟਲ ਜਾ ਕੇ ਬਣਦੀ ਕਾਰਵਾਈ ਕਰਾਂਗੇ।